ਫਿਲੋਰ ਦੇ ਨਜ਼ਦੀਕ ਪਿੰਡ ਨੰਗਲ ਵਿਖੇ ਲੱਗੇ ਬਾਬਾ ਸਹਿਬ ਭੀਮ ਰਾਓ ਅੰਬੇਡਕਰ ਦੇ ਬੁੱਤ ਦਾ ਦੂਸਰੀ ਵਾਰ ਸ਼ਰਾਰਤੀ ਅਨਸਰਾਂ ਵੱਲੋਂ ਅਪਮਾਨ ਕਰਨ ਤੇ ਲੱਗਾ ਧਰਨਾ ਚੋਥੇ ਦਿਨ ਵਿੱਚ ਜਾ ਪੁੱਜਾ। ਅੱਜ ਇਸ ਧਰਨੇ ਤੇ ਰਵਿਦਾਸੀਆ ਸੰਤ ਸਮਾਜ ਦੇ ਆਗੂ ਸੰਤ ਪਰਮਜੀਤ ਦਾਸ ਪਰੋਮਜਾਰੇ ਵਾਲੇ ਵੀ ਪੁੱਜੇ ਅਤੇ ਇਸ ਘਟਨਾ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਅਤੇ ਉਹਨਾਂ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਨੂੰ ਸਖਤ ਸ਼ਬਦਾਂ ਵਿੱਚ ਕਿਹਾ ਕਿ ਜਿਸ ਨੇ ਵੀ ਇਹ ਘਟਨਾਕ੍ਰਮ ਨੂੰ ਅੰਜਾਮ ਦਿੱਤਾ, ਉਸ ਨੂੰ ਜਲਦੀ ਤੋਂ ਜਲਦੀ ਕਾਬੂ ਕੀਤਾ ਜਾਏ ਤਾਂ ਜੋ ਇਲਾਕੇ ਦਾ ਮਾਹੌਲ ਸ਼ਾਂਤ ਰਹੇ। ਇਸ ਮੌਕੇ ਬਸਪਾ ਦੀ ਸਮੂਹ ਲੀਡਰਸ਼ਿਪ ਮੌਕੇ ਤੇ ਮੌਜੂਦ ਸੀ। ਏਪੀ ਨਿਊਜ਼ ਪੰਜਾਬੀ ਲਈ ਫਿਲੋਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਅ, ਸਰ, ਅੱਜ ਤੁਸੀਂ ਪਿੰਡ ਨੰਗਲ ਦੇ ਜਿਹੜਾ ਗੇਟ ਹੈਗਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਸਟੈਚੂ ਤੋਂ ਤੁਸੀਂ ਅੱਜ ਮੈਂ ਖਿਆਲ ਪੰਜਵੇਂ ਦਿਨ ਧਰਨਾ ਜਿਹੜਾ ਜਾ ਚੁੱਕਾ ਹੈਗਾ।
ਚੌਥੇ।
ਸਰ, ਕਿੱਥੇ ਤੱਕ ਇਹ ਜਿਹੜੀ ਆ ਅ, ਤਹਿਕੀਕਾਤ ਪਹੁੰਚੀ ਹੈ? ਕੋਈ ਬੰਦਾ ਕੋਈ ਕਾਬੂ ਹੋਇਆ? ਕੀ ਪ੍ਰਸ਼ਾਸਨ ਨਾਲ ਤੁਹਾਡਾ ਤਾਲਮੇਲ ਹੋਇਆ?
ਹਾਂ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਮਾਨਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਨਾਲ ਅੱਜ ਜਿਹੜਾ ਇਹ ਧਰਨਾ ਜਿਹੜਾ ਆ, ਉਹ ਚੌਥੇ ਦਿਨ ਵਿੱਚ ਸ਼ਾਮਲ ਹੋਇਆ। ਔਰ ਪੁਲਿਸ ਪ੍ਰਸ਼ਾਸਨ ਨਾਲ ਸਾਡੀ ਸਵੇਰੇ ਗੱਲ ਹੋਈ ਸੀਗੀ। ਉਹਨਾਂ ਨੇ ਦੱਸਿਆ ਕਿ ਅਸੀਂ ਲਗਭਗ ਮਾਨਸਾ ਬਠਿੰਡਾ ਦੇ ਨੇੜੇ ਪਹੁੰਚੇ ਹਾਂ ਕੈਮਰੇ ਚੈੱਕ ਕਰਦੇ ਕਰਦੇ, ਔਰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜਲਦੀ ਜਿਹੜਾ ਦੋਸ਼ੀ ਨੂੰ ਅਸੀਂ ਫੜ ਕੇ ਅ, ਸਲਾਖਾਂ ਪਿੱਛੇ ਭੇਜਾਂਗੇ।
ਜੀ।
ਔਰ ਜਿੱਥੇ ਇਹ ਅ, ਘਟਨਾ ਹੋਈ ਆ, ਉਹ ਦੂਸਰੀ ਘਟਨਾ ਹੋ ਗਈ ਦੋ ਮਹੀਨਿਆਂ ਦੇ ਵਿੱਚ। ਔਰ ਇਸ ਤੋਂ ਪਹਿਲਾਂ ਬਟਾਲਾ, ਅੰਮ੍ਰਿਤਸਰ, ਲਗਾਤਾਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂਆਂ ਨਾਲ ਹੀ ਛੇੜਛਾੜ ਕਿਉਂ ਹੋ ਰਹੀ ਆ? ਔਰ ਅਸੀਂ ਪਹਿਲਾਂ ਵੀ ਸਾਡੇ ਸਟੇਟ ਪ੍ਰੈਜ਼ੀਡੈਂਟ ਸਾਹਿਬ ਨੇ ਕਿਹਾ ਸੀ, ਪੰਜਾਬ ਸਰਕਾਰ ਨੂੰ ਦੀ ਨੀਂਦ ਤਿਆਗੀ ਸੀਗੀ ਕਿ ਤੁਸੀਂ ਜਿੱਥੇ ਜਿੱਥੇ ਵੀ ਮਾਨਵਤਾਵਾਦੀ ਮਹਾਂਪੁਰਸ਼ਾਂ ਦੇ ਸਟੈਚੂ ਲੱਗੇ ਆ, ਉਹਨਾਂ ਦੀ ਜਿਹੜੀ ਦੇਖ ਰੇਖ, ਉਹਨਾਂ ਦੀ ਰਖਵਾਲੀ, ਜਿਹੜੀ ਉਹਨਾਂ ਦੇ ਸਿਕਿਉਰਿਟੀ ਦਾ ਪ੍ਰਬੰਧ ਸਰਕਾਰ ਕਰੇ। ਪਰ ਸਰਕਾਰ ਪੂਰੀ ਤਰ੍ਹਾਂ ਅਣਦੇਖੀ ਕਰ ਰਹੀ ਆ ਔਰ ਸਮਾਜ ਦੇ ਵਿੱਚ ਰੋਸ ਆ, ਪੂਰਾ ਗੁੱਸੇ 'ਚ ਆ ਸਮਾਜ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਨਾਲ ਹੀ ਕਿਉਂ ਬਾਰ-ਬਾਰ ਅਪਮਾਨ ਹੋ ਰਿਹਾ।
ਔਰ ਮੈਂ ਬਹੁਜਨ ਸਮਾਜ ਪਾਰਟੀ ਹਲਕਾ ਫਿਲੌਰ ਦੀ ਤਰਫੋਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਦ ਤੱਕ ਦੋਸ਼ੀ ਨਹੀਂ ਫੜੇ ਜਾਂਦੇ, ਆਪਣਾ ਜਿਹੜਾ ਪਾਰਟੀ ਵੱਲੋਂ ਇੱਥੇ ਨਿਰੰਤਰ ਧਰਨਾ ਚੱਲ ਰਿਹਾ, ਸਾਰੇ ਸਾਥੀਆਂ ਨੂੰ ਅਪੀਲ ਆ ਕਿ ਹੁੰਮ ਹੁਮਾ ਕੇ ਇਸ ਧਰਨੇ 'ਚ ਪਹੁੰਚ ਕੇ ਦੁਸ਼ਮਣ ਨੂੰ ਔਰ ਜਿਹੜੇ ਬਾਬਾ ਸਾਹਿਬ ਦੇ ਵਿਰੋਧੀ ਆ ਉਹਨਾਂ ਨੂੰ ਜਿਹੜਾ ਫੜਾਉਣ ਦੇ ਵਿੱਚ ਆਪਾਂ ਪ੍ਰੈਸ਼ਰ ਬਣਾ ਸਕੀਏ ਪੁਲਿਸ ਦੇ ਉੱਤੇ। ਔਰ ਉਹਦੇ ਨਾਲ ਹੀ ਇੱਥੇ ਮਾਨਯੋਗ ਸੋਮ ਪ੍ਰਕਾਸ਼ ਜੀ ਵੀ ਆ ਕੇ ਗਏ, ਵਿਜੇ ਸੰਪਲਾ ਜੀ ਵੀ ਆਏ ਸੀ। ਮੇਰੀ ਉਹਨਾਂ ਨੂੰ ਵੀ ਬੇਨਤੀ ਆ ਕਿ ਜੇਕਰ ਉਹ ਸੱਚੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੈਰੋਕਾਰ ਕਹਾਉਂਦੇ ਆ, ਸੈਂਟਰ ਦੇ ਵਿੱਚ ਬੀਜੇਪੀ ਦੀ ਗਵਰਨਮੈਂਟ ਆ, ਉਹ ਜਾ ਕੇ ਨਰਿੰਦਰ ਮੋਦੀ ਕੋਲ ਜਾਣ ਇੱਥੇ ਆਉਣ ਦੀ ਬਜਾਏ, ਔਰ ਨਰਿੰਦਰ ਮੋਦੀ ਨੂੰ ਜਾ ਕੇ ਕਹਿਣ ਕਿ ਵਿਦੇਸ਼ ਦੇ ਵਿੱਚ ਜਿਹੜਾ ਵਿਅਕਤੀ ਬੈਠਾ ਇਹ ਘਟਨਾ ਕਰਵਾ ਰਿਹਾ, ਉਹਨੂੰ ਜਿਹੜਾ ਫੜ ਕੇ ਲਿਆ ਕਿ ਭਾਰਤ ਦੀ ਸਰਕਾਰ ਲੈ ਕੇ ਆਵੇ।
ਬਾਬਾ ਜੀ, ਪਿੰਡ ਨੰਗਲ ਵਿੱਚ ਬਾਬਾ ਸਾਹਿਬ ਭੀਮ ਰਾਓ ਦਾ ਦੂਸਰੀ ਵਾਰੀ ਜਿਹੜਾ ਅਪਮਾਨ ਹੋਇਆ ਹੈਗਾ, ਬੜੀ ਅਦਾਈ ਘਟਨਾ ਹੈਗੀ ਆ। ਤੁਸੀਂ ਵੀ ਅੱਜ ਇੱਥੇ ਧਰਨੇ ਵਿੱਚ ਪਹੁੰਚੇ ਹੋ। ਪਿਛਲੇ ਚਾਰ ਪੰਜ ਦਿਨ ਤੋਂ ਜਿਹੜੇ ਬਾਬਾ ਸਾਹਿਬ ਦੇ ਪੈਰੋਕਾਰ ਹੈਗੇ ਆ ਇੱਥੇ ਬੈਠੇ ਆ ਰੋਸ ਵਜੋਂ। ਇਹੋ ਜਿਹੀਆਂ ਘਟਨਾਵਾਂ ਤੇ ਸਰ ਕੀ ਬੋਲਣਾ ਚਾਹੁੰਦੇ ਹੋ?
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਦਾਸ ਮਹਾਰਾਜ ਕੀ ਜੈ। ਇਹ ਜੋ ਡਾਕਟਰ ਬਾਬਾ ਸਾਹਿਬ ਅੰਬੇਡਕਰ ਆ, ਇਹ ਸਾਡੇ ਸਮਾਜ ਦੇ ਪੂਰੇ ਹੈਗੇ, ਪੂਰੇ ਸਮਾਜ ਦੇ ਹੈਗੇ ਇਹ ਮਸੀਹਾ ਆ। ਇਹਨਾਂ ਨੇ ਇੱਕ ਸਮਾਜ ਲਈ ਨਹੀਂ ਕੀਤਾ, ਇਹਨੇ ਸਾਰਿਆਂ ਲਈ ਕੀਤਾ। ਇਹ ਜਿਹੜੀ ਮਾੜੀ ਸੋਚ ਵਾਲੇ ਆ, ਇਹਨਾਂ ਦੀ ਪਤਾ ਨਹੀਂ ਕੀ ਸੋਚ ਅੜੀ ਆ ਕਿ ਇਹਨਾਂ ਨੇ ਐਸਸੀ ਸਮਾਜ ਦੇ ਨਾਲ ਇਹਨਾਂ ਨੂੰ ਜੋੜਤਾ। ਪਰ ਸਾਡੇ ਕੋਲ ਸਾਡੇ ਲਈ ਉਹਨਾਂ ਨੇ ਇੱਕ ਉਹ ਐਟਮ ਬੰਬ ਸਾਨੂੰ ਦੇ ਕੇ ਗਿਆ, ਜਿਹੜਾ ਇੱਕ ਉਹਨਾਂ ਦਾ ਸੰਵਿਧਾਨ ਆ। ਸੰਵਿਧਾਨ ਦੀ ਬਦੌਲਤ ਅੱਜ ਅਸੀਂ ਇੱਥੇ ਧਰਨੇ ਤੇ ਬੈਠੇ ਆ। ਜੇ ਸੰਵਿਧਾਨ ਨਾ ਹੁੰਦਾ ਤਾਂ ਸਾਨੂੰ ਇੱਥੇ ਕਿਸੇ ਨੇ ਬੈਠਣ ਨਹੀਂ ਦੇਣਾ ਸੀਗਾ। ਔਰ ਡਾਕਟਰ ਬਾਬਾ ਸਾਹਿਬ ਨੇ ਸਾਨੂੰ ਉਹ ਹੱਕ ਹਕੂਕ ਲੈ ਕੇ ਦਿੱਤੇ ਆ, ਜਿਹਦੇ ਕਰਕੇ ਅੱਜ ਸਮਾਜ ਦੇ ਵਿੱਚ ਸਾਡੇ ਲੋਕਾਂ ਦੇ ਵਿੱਚ ਇੱਕ ਸਮਾਜ ਦੀ ਨਵੀਂ ਪਹਿਚਾਣ ਆ। ਔਰ ਇਹਨਾਂ ਲੋਕਾਂ ਤੋਂ ਉਹ ਬਰਦਾਸ਼ਤ ਨਹੀਂ ਹੁੰਦੇ। ਇਹ ਲੋਕ ਉਹ ਚਾਹੁੰਦੇ ਆ ਵੀ ਜੋ ਇਹਨਾਂ ਦਾ ਪਹਿਲਾਂ ਹੁੰਦਾ ਗਾ ਉਹੀ ਹੋਵੇ। ਪਰ ਅੱਜ ਜਿਹੜੇ ਆ ਸਾਰਾ ਸਮਾਜ ਜਿਹੜਾ ਜਾਗਰੂਕ ਆ, ਇਹ ਜਿਹੜੇ ਮਾੜੀ ਸੋਚ ਵਾਲੇ ਆ, ਇਹ ਕੁੱਤੇ ਅਨਸਰ ਆ, ਇਹ ਸ਼ਰਾਰਤੀ, ਇਹ ਸਰਕਾਰ ਦੇ ਪਾਲਤੂ ਪਾਲੇ ਹੋਏ ਸਰਕਾਰਾਂ ਦੇ ਆ, ਇਹ ਏਜੰਸੀਆਂ ਦੇ ਬੰਦੇ ਆ। ਇਹ ਇਹ ਜਿਹੜੇ ਕੁੱਤਿਆਂ ਨੂੰ ਭੌਂਕਦੇ ਵਿਦੇਸ਼ਾਂ ਦੇ ਵਿੱਚ ਬੈਠੇ। ਜੇ ਬਾਣੀ ਦਾ ਫਰਮਾਨ ਆ, ਕਹਿੰਦੇ ਸੂਰਾ ਸੋ ਪਹਿਚਾਣੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੇ ਖੇਤ। ਸੂਰਮਾ ਉਹ ਹੁੰਦਾ ਜਿਹੜਾ ਮੈਦਾਨ ਦੇ ਵਿੱਚ ਆ ਕੇ ਗੱਜੇ। ਇਦਾਂ ਦੇ ਕੁੱਤੇ ਬਿੱਲੇ ਭੌਂਕਦੇ ਆ, ਭੌਂਕ ਕੇ ਆਰਾਮ ਨਾਲ ਸੁੱਤੇ ਪਏ ਉੱਠਦੇ ਆ, ਬੈੱਡ ਪਾ ਕੇ ਤਾਂ ਸਮਾਜ ਨੂੰ ਭੜਕਾਉਂਦੇ, ਆਪ ਫੇਸ ਹੋ ਜਾਂਦੇ ਆ। ਤੇ ਇਦਾਂ ਦੇ ਕੁੱਤੇ ਬਿੱਲਿਆਂ ਨੂੰ ਸਰਕਾਰਾਂ ਜਿਹੜੀਆਂ ਉਹ ਨੱਥ ਨਹੀਂ ਪਾਉਂਦੀਆਂ। ਜੇ ਕੋਈ ਹੋਰ ਕੋਈ ਇੱਦਾਂ ਦਾ ਕੋਈ ਹੋਵੇ ਤਾਂ ਸਰਕਾਰਾਂ ਇੰਡੀਆ ਮਤਲਬ ਬੁਲਾ ਲੈਂਦੇ ਇਦਾਂ ਦਿਆਂ ਨੂੰ। ਪਰ ਇਹ ਸਰਕਾਰਾਂ ਦੀ ਪਤਾ ਨਹੀਂ ਕਿੱਥੇ, ਸਰਕਾਰ ਆਪ ਕੁੱਤੀ ਚੋਰਾਂ ਨਾਲ ਰਲੀ ਆ। ਇਹ ਕੀ ਕਰਨ, ਇਹ ਕੁੱਤੀ ਚੋਰਾਂ ਨਾਲ ਰਲੀ ਕੀ ਕਰਨਗੇ? ਇਹ ਦੂਸਰੀ ਜਿਹੜੀ ਘਟਨਾ ਘਟਨਾ ਇੱਥੇ ਵਾਪਰੀ, ਡਾਕਟਰ ਬਾਬਾ ਸਾਹਿਬ ਦਾ ਅਪਮਾਨ ਕਰਦੇ ਆ। ਸਾਰਾ ਸਮਾਜ ਡਾਕਟਰ ਬਾਬਾ ਸਾਹਿਬ ਦੀ ਬਦੌਲਤ ਅੱਜ ਸਮਾਜ ਰੋਡਾਂ ਦੇ ਵਿੱਚ ਵੀ ਆਉਣ ਨੂੰ ਤਿਆਰ ਆ। ਜੋ ਸਾਡੇ ਇੱਥੇ ਜਿੰਨੇ ਪ੍ਰਬੰਧਕ ਸਾਡੇ ਖੁਸ਼ੀ ਰਾਮ ਜੀ, ਹੋਰ ਕੌਣ ਹੈ, ਜਿੰਨੇ ਵੀ ਇਹਨਾਂ ਦੀ ਪੂਰੀ ਟੀਮ ਆ, ਹਾਂਜੀ ਤੀਰਥਰਾਜ ਜੀ, ਜਿੰਨੀ ਵੀ ਇਹਨਾਂ ਦੀ ਟੀਮ ਆ, ਇਹ ਕਈ ਦਿਨਾਂ ਤੋਂ ਇੱਥੇ ਪਹਿਲੀ ਦੋ ਤੋਂ ਮਤਲਬ ਇੱਥੇ ਧਰਨੇ ਦੇ ਉੱਤੇ ਬੈਠੇ ਆ।
ਤੀਰਥ ਰਾਜਪੁਰਾ, ਤੀਰਥ ਰਾਜਪੁਰਾ,
ਇਹ ਜਿਸ ਦਿਨ ਵੀ ਇਹ ਸਮਾਜ ਨੂੰ ਕੋਈ ਫੈਸਲਾ ਦੇਣ, ਜੋ ਵੀ ਇਹ ਸਮਾਜ ਨੂੰ ਕੋਈ ਆਦੇਸ਼ ਇੱਥੋਂ ਦੇ ਦੇਣ ਵੀ ਹਾਂ ਬਈ ਸਰਕਾਰਾਂ ਸਾਡੀਆਂ ਕਹਿਣਾ ਨਹੀਂ ਮੰਨਦੀਆਂ, ਸਾਡਾ ਜਿਹੜਾ ਸਰਕਾਰ ਅਣ ਅਣਗੋਲਿਆ ਕਰਦੇ ਆ, ਆਪਾਂ ਉਦਣੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ, ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੋਸਾਇਟੀ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਇਹਨਾਂ ਦੇ ਨਾਲ ਤਿਆਰ ਤਿਆਰ ਆ। ਚਾਹੇ ਇਹ ਇੱਥੇ ਰੋਡਾਂ ਦੇ ਵਿੱਚ, ਚਾਹੇ ਪੰਜਾਬ ਬੰਦ ਕਰ ਦੇਣ, ਜੋ ਵੀ ਇਹ ਕਰਨ, ਆਪਾਂ ਇਹਨਾਂ ਦੇ ਨਾਲ ਖੜੇ ਆ। ਸਰਕਾਰਾਂ ਨੂੰ ਸਰਕਾਰਾਂ ਨੂੰ ਔਰ ਪ੍ਰਸ਼ਾਸਨ ਨੂੰ ਮੈਂ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੋਸਾਇਟੀ ਵੱਲੋਂ, ਪੂਰੇ ਸਮਾਜ ਵੱਲੋਂ ਇਹਨਾਂ ਨੂੰ ਚੇਤਾਵਨੀ ਦਿੰਦਾ ਕਿ ਜਲਦੀ ਤੋਂ ਜਲਦੀ ਇੱਦਾਂ ਦੇ ਸ਼ਰਾਰਤੀ ਅਨਸਰਾਂ ਨੂੰ ਫੜ ਕੇ ਉਹਨਾਂ ਨੂੰ ਜੇਲ੍ਹ 'ਚ ਕੀ ਇੱਦਾਂ ਦਿਆਂ ਨੂੰ ਮਤਲਬ ਫਾਂਸੀ ਦੇ ਦੇਣਾ ਚਾਹੀਦਾ। ਇੱਦਾਂ ਜਿਹੜੇ ਕੁੱਤੇ ਬਾਹਰ ਭੌਂਕਦੇ ਆ, ਇੱਦਾਂ ਦਿਆਂ ਨੂੰ ਵੀ ਫੜ ਕੇ ਮਤਲਬ ਝਟਕ ਦੇਣਾ ਚਾਹੀਦਾ, ਜਿਹੜੇ ਇੱਥੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ। ਇਹ ਸਰਕਾਰਾਂ ਜਿਹੜੀਆਂ ਆਪ ਸਰਕਾਰਾਂ ਦੀ ਸ਼ਹਿ ਤੇ ਇਹ ਭੌਂਕਦੇ ਆ। ਜੇ ਸਰਕਾਰਾਂ ਚੰਗੀਆਂ ਹੋਣ ਇਹ ਕਦੇ ਵੀ ਨਹੀਂ ਬੋਲ ਸਕਦੇ।
ਠੀਕ ਆ ਸਰ, ਆਪਣੇ ਸਮਾਜ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਾਡਾ ਸਮਾਜ ਜਿਹੜਾ ਡਾਕਟਰ ਬਾਬਾ ਸਾਹਿਬ ਬਦੌ ਡਾਕਟਰ ਬਾਬਾ ਸਾਹਿਬ ਦੀ ਬਦੌਲਤ ਉਹਨਾਂ ਸੰਵਿਧਾਨਕ ਤੌਰ ਦੇ ਉੱਤੇ ਅੱਜ ਸਾਰੇ ਇਕੱਠੇ ਆ ਔਰ ਹਮੇਸ਼ਾ ਇਕੱਠੇ ਰਹਿੰਦੇ ਆ। ਔਰ ਜਦੋਂ ਵੀ ਕੋਈ ਮਤਲਬ ਸਮਾਜ ਨੂੰ ਫੈਸਲਾ, ਸਮਾਜ ਸਾਰੇ ਰੋਡਾਂ ਦੇ ਉੱਤੇ ਆਉਣ ਨੂੰ ਤਿਆਰ ਆ। ਪਰ ਸਰਕਾਰ ਨੂੰ ਆਪਾਂ ਇਹ ਚੇਤਾਵਨੀ ਦਿੰਦੇ ਆ, ਪ੍ਰਸ਼ਾਸਨ ਨੂੰ ਵੀ ਦਿੰਦੇ ਆ ਵੀ ਇੱਦਾਂ ਦੇ ਕੁੱਤੇ ਬਿੱਲਿਆਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਸੁੱਟੋ, ਤਾਂ ਜੋ ਸਾਡੇ ਸਮਾਜ ਦਾ, ਸਾਡਾ ਇੱਥੇ ਪੰਜਾਬ ਦਾ ਜਿਹੜੇ ਆ ਮਾਹੌਲ ਖਰਾਬ ਨਾ ਹੋਵੇ। ਜੇ ਸਰਕਾਰਾਂ ਵੱਲ ਮਾਹੌਲ ਖਰਾਬ ਕਰਨੇ ਚਾਹੁੰਦੇ, ਪ੍ਰਸ਼ਾਸਨ ਖਰਾਬ ਕਰਨਾ ਚਾਹੁੰਦਾ, ਉਹਦੇ ਜਿਹੜੇ ਆ ਜ਼ਿੰਮੇਵਾਰ ਸਰਕਾਰਾਂ ਦੇ ਪ੍ਰਸ਼ਾਸਨ ਹੋਣਗੇ, ਸਮਾਜ ਨਹੀਂ। ਫਿਰ ਬਾਅਦ ਚ ਸਮਾਜ ਨੂੰ ਦੋਸ਼ ਦਿੰਦੇ ਆ ਜੀ ਇਹ ਇੱਦਾਂ ਕਰਦੇ, ਇੱਦਾਂ ਕਰਦੇ ਆ। ਇਹ ਸਾਡੇ ਜਿਹੜੇ ਨੌਜਵਾਨ, ਸਾਡੇ ਜਿਹੜੇ ਬੱਬਰ ਸ਼ੇਰ ਆ, ਇਹਨਾਂ ਇਹਨਾਂ ਨੂੰ ਹਜੇ ਡੱਕਿਆ ਆ, ਇਹਨਾਂ ਨੂੰ ਡੱਕਿਆ ਆ। ਜਿੱਦਣ ਇਹਨਾਂ ਦੇ ਇਹਨਾਂ ਨੂੰ ਨਾ ਆਜ਼ਾਦ ਕਰਤਾ, ਇਹਨਾਂ ਨੇ ਸਾਰਾ ਕੁਝ ਇੱਥੇ ਅੱਗੇ ਤੋਂ ਦੇਖਿਆ ਹੀ ਆ ਸਰਕਾਰਾਂ ਨੇ ਕੀ ਕਰਤਾ। ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਸਾਰਾ ਪਤਾ। ਇਹ ਇਹ ਬਾਜ ਆ ਜਾਣ, ਜੋ ਡਾਕਟਰ ਬਾਬਾ ਸਾਹਿਬ ਦੇ ਇੱਦਾਂ ਦੇ ਸ਼ਰਾਰਤੀ ਅਨਸਰ ਇਹਨਾਂ ਨੂੰ ਫੜ ਕੇ ਇਹਨਾਂ ਨੂੰ ਫਾਂਸੀ ਦਿੱਤੀ ਜਾਵੇ, ਤਾਂ ਜੋ ਸਾਡੇ ਜਿਹੜਾ ਸਾਨੂੰ ਡਾਕਟਰ ਬਾਬਾ ਸਾਹਿਬ ਨੇ ਜੋ ਸਾਨੂੰ ਉਹਨਾਂ ਨੇ ਇੱਕ ਐਟਮ ਬੰਬ ਸਾਨੂੰ ਸੰਵਿਧਾਨਕ ਦਿੱਤਾ ਆ, ਇਹ ਇੱਕ ਐਟਮ ਬੰਬ ਆ ਜਿਹੜਾ ਸਾਨੂੰ ਮਤਲਬ ਅਣਗੋਲਿਆ ਕਰਦੇ ਆ, ਕੋਈ ਕਿਸੇ ਜਾਤੀ ਨਾਲ ਕਰਕੇ ਬੁਲਾਉਂਦਾ ਗਾ। ਅੱਜ ਕੋਈ ਬੋਲ ਕੇ ਦਿਖਾ ਰਿਹਾ ਜਾਤੀ ਤੌਰ ਦੇ ਉੱਤੇ। ਸਾਡੇ ਕੋਲ ਐਟਮ ਬੰਬ ਉਹ ਆ ਜਿਹਦੀ ਸਰਕਾਰਾਂ ਨੇ ਵੀ ਪਿੱਛੇ ਜੇ ਦੇਖ ਲਿਆ, ਉਹਨੂੰ ਸੰਵਿਧਾਨ ਨੂੰ ਦੇ ਵਿੱਚ ਛੇੜਛਾੜ ਕੀਤੀ ਸੀ ਔਰ ਸਰ ਪ੍ਰਸ਼ਾਸਨ, ਸਾਡੇ ਸਮਾਜ ਨੇ ਉਹਨਾਂ ਦਾ ਸਰਕਾਰਾਂ ਦਾ ਮੂੰਹ ਬੰਦ ਕਰਤਾ, ਉਹਨਾਂ ਨੂੰ ਉਸੇ ਇੱਕ ਦਿਨ ਦੇ ਵਿੱਚ ਉਹ ਫੈਸਲਾ ਵਾਪਸ ਲੈਣਾ ਪੈ ਗਿਆ ਸੀਗਾ। ਆਪਾਂ ਇਹ ਇਹ ਸਾਰੇ ਸਮਾਜ ਨੂੰ ਵੀ ਮੈਂ ਬੇਨਤੀ ਕਰਦਾ ਕਿ ਜਿੱਦਣ ਵੀ ਸਾਡੇ ਨੌਜਵਾਨਾਂ ਦਾ ਕੋਈ ਇੱਥੋਂ ਸਾਡੇ ਫਿਲੌਰ ਤੋਂ ਕੋਈ ਸੁਨੇਹਾ ਆਉਂਦਾ, ਸਾਰੇ ਜਾਣੇ ਘਰਾਂ ਤੋਂ ਬੀਬੀਆਂ, ਸਾਡੀਆਂ ਭੈਣਾਂ, ਜਿੰਨੇ ਮਾਤਾਵਾਂ, ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਵਾਰੀ ਹੰਭਲਾ ਮਾਰਨਾ ਚਾਹੀਦਾ, ਤਾਂ ਜੋ ਇਦਾਂ ਦੇ ਜਿਹੜੇ ਸ਼ਰਾਰਤੀ ਅਨਸਰ ਇਹਨਾਂ ਦੇ ਮੂੰਹ ਬੰਦ ਹੋ ਸਕਣ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।